ਅਕਸਰ ਇੱਕ ਕਹਾਵਤ ਸੁਣੀ ਜਾਂਦੀ ਹੈ ਕਿ ਜਿਹੋ ਜਿਹਾ ਕਰੋਗੇ ਉਹੋ ਜਿਹਾ ਹੀ ਭਰਨਾ ਪਵੇਗਾ। ਇਹ ਗੱਲ ਸੱਚ ਕਰ ਦਿੱਤੀ ਹੈ ਅੱਜ ਇਸ ਵੀਡੀਓ ਦੇ ਵਿੱਚ ਕਿ ਕੀ ਵਾਪਰਦਾ ਏ ਉਸ ਵਿਅਕਤੀ ਦੇ ਨਾਲ ਜੋ ਕਿ ਪਰਮਾਤਮਾ ਦੇ ਨਾਮ ਤੇ ਲੋਕਾਂ ਨੂੰ ਲੁੱਟਦਾ ਹੈ ਤੇ ਕਹਿੰਦਾ ਹੈ ਕਿ ਮੈਂ ਹੀ ਪਰਮਾਤਮਾ ਹਾਂ। ਉਸਨੇ ਆਪਣੇ ਆਪ ਨੂੰ ਰੱਬ ਮੰਨਣਾ ਸ਼ੁਰੂ ਕਰ ਦਿੱਤਾ ਤੇ ਕਈ ਅਜਿਹੇ ਲੋਕ ਜੋ ਉਸ ਤੇ ਅੰਨ੍ਹਾ ਵਿਸ਼ਵਾਸ ਕਰਦੇ ਸੀ, ਪਰ ਅੱਜ ਉਸ ਦੀ ਸੱਚਾਈ ਮੰਨ ਕੇ ਕੀ ਉਹ ਲੋਕ ਉਸ ਦੇ ਨਾਲ ਅੱਜ ਵੀ ਖੜਨਗੇ, ਕੀ ਲੋਕ ਉਸ ਦੇ ਹੱਕ ਦੇ ਵਿੱਚ ਅੱਜ ਵੀ ਲੜਨਗੇ, ਇਹ ਪਤਾ ਲੱਗੇਗਾ ਇਸ ਵੀਡੀਓ ਦੇ ਵਿੱਚ। ਜੇਕਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਨਾਲ ਵਾਲਾ ਬੈਲ ਆਈਕਨ ਬਟਨ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਸਾਡੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਕਿਹਾ ਜਾਂਦਾ ਹੈ ਕਿ ਪਰਮਾਤਮਾ ਦਾ ਘਰ ਇੱਕ ਹੀ ਹੈ ਤੇ ਪਰਮਾਤਮਾ ਵੀ ਸਾਡਾ ਇੱਕ ਹੀ ਹੈ, ਪਰ ਆਪਾਂ ਹੀ ਧਰਮਾਂ ਦੇ ਅਨੁਸਾਰ ਪਰਮਾਤਮਾ ਨੂੰ ਵੰਡਿਆ ਹੋਇਆ ਤੇ ਅਲੱਗ-ਅਲੱਗ ਪੂਜਣ ਦੇ ਰਸਤੇ ਬਣਾਏ ਹੋਏ ਨੇ। ਪਰ ਅੱਜ ਜੋ ਇਸ ਵਿਅਕਤੀ ਨੇ ਕਰ ਦਿੱਤਾ ਇਸ ਦੇ ਵਿੱਚ ਤਾਂ ਸ਼ਰਮਨਾਕ ਕੁਝ ਵੀ ਨਹੀਂ ਹੋ ਸਕਦਾ। ਅਜਿਹੀ ਸ਼ਰਮਨਾਕ ਘਟਨਾ, ਉਹ ਵੀ ਪਰਮਾਤਮਾ ਦਾ ਨਾਮ ਲੈ ਕੇ। ਕੀ ਚਾਹੁੰਦਾ ਸੀ ਉਹ ਵਿਅਕਤੀ, ਕੀ ਹੋਇਆ ਸੀ ਉਸ ਦੇ ਨਾਲ, ਆਖਿਰ ਕੀ ਹੈ ਪੂਰੀ ਘਟਨਾ, ਜਾਣਾਂਗੇ ਇਸ ਵੀਡੀਓ ਦੇ ਵਿੱਚ। ਪਾਸਟਰ ਬਲਜਿੰਦਰ ਦੀ ਜੋ ਵੀਡੀਓ ਅੱਜ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਰੇਪ ਕੇਸ 2018 ਦੇ ਵਿੱਚ ਹੋਇਆ ਸੀ ਤੇ ਅੱਜ ਇਸ ਦੀ ਸੁਣਵਾਈ ਹੋਈ ਹੈ ਤੇ ਸੁਣਵਾਈ ਤੋਂ ਬਾਅਦ ਕਿਸ ਤਰ੍ਹਾਂ ਪਰਮਾਤਮਾ ਦੇ ਘਰ ਨੇ ਨਿਆਂ ਕਰ ਦਿੱਤਾ ਤੇ ਉਸ ਕੁੜੀ ਨੇ ਪਰਮਾਤਮਾ ਦਾ ਸਹਾਰਾ ਲੈ ਕੇ ਉਸ ਨੂੰ ਸਜ਼ਾ ਵੀ ਦਵਾ ਦਿੱਤੀ ਹੈ। ਉਮਰ ਕੈਦ ਦੀ ਸਜ਼ਾ ਹੋਈ ਹੈ ਪਾਸਟਰ ਬਲਜਿੰਦਰ ਸਿੰਘ ਨੂੰ। ਆਖਿਰ ਉਸ ਕੁੜੀ ਦਾ ਕੀ ਕਹਿਣਾ ਹੈ, ਜਾਣਦੇ ਹਾਂ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਉਸ ਕੁੜੀ ਨੇ ਦੱਸਿਆ ਕਿ ਕਿਸ ਤਰ੍ਹਾਂ ਉਹ ਮੈਨੂੰ ਆਪਣੇ ਕੋਲ ਬੁਲਾਉਂਦਾ ਸੀ ਤੇ ਪਹਿਲਾਂ ਮੈਂ ਉਸ ਨੂੰ ਸੋਸ਼ਲ ਮੀਡੀਆ ਤੇ ਦੇਖਿਆ ਕਿ ਉਸ ਦੀਆਂ ਵੀਡੀਓ ਬਹੁਤ ਵਾਇਰਲ ਹੁੰਦੀਆਂ ਨੇ ਕਿ ਉਹ ਪਰਮਾਤਮਾ ਦਾ ਨਾਮ ਦਵਾ ਕੇ ਲੋਕਾਂ ਦੇ ਦੁੱਖ ਦੂਰ ਦਰਦ ਕਰਦਾ ਹੈ ਤੇ ਮੈਨੂੰ ਵੀ ਇੱਕ ਦੁੱਖ ਸੀ ਕਿ ਮੇਰੇ ਘਰ ਵਾਲਾ ਬਹੁਤ ਜ਼ਿਆਦਾ ਨਸ਼ਾ ਕਰਦਾ ਸੀ, ਸ਼ਰਾਬ ਪੀਂਦਾ ਸੀ ਤੇ ਸਾਡੇ ਘਰ ਦੇ ਵਿੱਚ ਬਹੁਤ ਕਲੇਸ਼ ਰਹਿੰਦਾ ਸੀ। ਜਦੋਂ ਮੈਨੂੰ ਲੋਕਾਂ ਨੇ ਵੀ ਦੱਸਿਆ ਕਿ ਕਿਸ ਤਰ੍ਹਾਂ ਪਾਸਟਰ ਬਲਜਿੰਦਰ ਸਿੰਘ ਤੇਰੇ ਦੁੱਖ ਦੂਰ ਕਰ ਦੇਣਗੇ, ਤੂੰ ਉਹਨਾਂ ਕੋਲ ਜਾ ਕੇ ਯਿਸੂ ਦਾ ਨਾਮ ਧਿਆਇਆ ਕਰ ਤੇ ਕਿਸ ਤਰ੍ਹਾਂ ਉਹ ਪਰਮਾਤਮਾ ਤੇਰਾ ਸਹਾਰਾ ਬਣਨਗੇ। ਉਸ ਤੋਂ ਬਾਅਦ ਉਹ ਕੁੜੀ ਜਦੋਂ ਬਲਜਿੰਦਰ ਸਿੰਘ ਦੇ ਨਾਲ ਗੱਲਬਾਤ ਕਰਦੀ ਹੈ ਤਾਂ ਉਹਨਾਂ ਦੇ ਵਲੰਟੀਅਰ ਦੁਆਰਾ ਉਸ ਕੁੜੀ ਨੂੰ ਬੁਲਾਇਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਬਲਜਿੰਦਰ ਸਿੰਘ ਪਰਸਨਲ ਮੀਟਿੰਗਾਂ ਵੀ ਕਰਦੇ ਨੇ ਤੇ ਲੋਕਾਂ ਦੇ ਦੁੱਖ ਵੀ ਦੂਰ ਕਰਦੇ ਨੇ। ਉਸ ਤੋਂ ਬਾਅਦ ਉਹ ਉਸ ਨੂੰ ਝਾਂਸੇ ਦੇ ਵਿੱਚ ਲੈ ਲੈਂਦੇ ਨੇ ਤੇ ਉਸ ਨੂੰ ਕਹਿੰਦੇ ਨੇ ਕਿ ਤੂੰ ਯੂਕੇ ਦੀ ਕਮਿਊਨਿਟੀ ਵੀ ਸਾਂਭ ਸਕਦੀ ਹੈ, ਅਸੀਂ ਤੈਨੂੰ ਯੂਕੇ ਭੇਜ ਦੇਵਾਂਗੇ। ਤੇ ਉਹ ਕੁੜੀ ਲਾਲਚ ਦੇ ਵਿੱਚ ਆ ਕੇ ਪਾਸਟਰ ਬਲਜਿੰਦਰ ਦੇ ਨਾਲ ਅਜਿਹੀ ਜੁੜ ਜਾਂਦੀ ਹੈ ਕਿ ਉਸੇ ਦੇ ਨਾਲ ਰਹਿਣ ਲੱਗ ਜਾਂਦੀ ਹੈ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੇ ਨਾਲ ਮਾੜਾ ਹੋ ਰਿਹਾ ਜਾਂ ਗਲਤ ਹੋ ਰਿਹਾ। ਉਸ ਕੁੜੀ ਦਾ ਇਹ ਵੀ ਕਹਿਣਾ ਹੈ ਕਿ ਉਸਨੇ ਉਸ ਨੂੰ ਖਰੀਦਣ ਦੀ ਕੋਸ਼ਿਸ਼ ਵੀ ਕੀਤੀ ਤੇ 5 ਕਰੋੜ ਦਾ ਲਾਲਚ ਵੀ ਦਿੱਤਾ, ਪਰ ਮੈਂ ਉਹ ਵੀ ਠੁਕਰਾ ਦਿੱਤਾ। ਮੈਨੂੰ ਇਹੀ ਸੀ ਕਿ ਮੈਨੂੰ ਇਨਸਾਫ ਮਿਲ ਸਕੇ ਤੇ ਮੈਂ 2018 ਦੇ ਵਿੱਚ ਪਟੀਸ਼ਨ ਪਾ ਦਿੱਤੀ ਸੀ ਕਿ ਬਲਜਿੰਦਰ ਸਿੰਘ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਉਸ ਤੋਂ ਬਾਅਦ ਉਸ ਕੁੜੀ ਨੇ ਜੱਜ ਦੇ ਕੋਲ ਅਪੀਲ ਕੀਤੀ ਕਿ ਮੈਨੂੰ ਤਾਂ ਇਨਸਾਫ ਹੀ ਚਾਹੀਦਾ ਤੇ ਅੱਜ ਕਿੰਨੇ ਸਾਲਾਂ ਬਾਅਦ 2018 ਤੋਂ ਅੱਜ 2025 ਦੇ ਵਿੱਚ ਉਸ ਨੂੰ ਇਨਸਾਫ ਮਿਲਿਆ ਤੇ ਪਾਸਟਰ ਬਲਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਉਸ ਦੇ ਨਾਲ 5-6 ਹੋਰ ਵੀ ਵਿਅਕਤੀ ਸੀ ਜਿਨ੍ਹਾਂ ਨੂੰ ਹਾਲੇ ਕਿ ਤਾਂ ਬਰੀ ਕਰ ਦਿੱਤਾ ਗਿਆ, ਪਰ ਪਾਸਟਰ ਦੇ ਨਾਲ ਬਹੁਤ ਸਾਰੇ ਲੋਕ ਨੇ ਜੋ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋਏ ਨੇ, ਪਰ ਉਹਨਾਂ ਨੂੰ ਇੱਕ ਰਾਤ ਆਖਿਰ ਮਾਨਸਾ ਦੀ ਜੇਲ੍ਹ ਦੇ ਵਿੱਚ ਕੱਟਣੀ ਹੀ ਪਈ ਹੈ ਤੇ ਹੁਣ ਉਮਰ ਕੈਦ ਦੀ ਸਜ਼ਾ ਵੀ ਉਹਨਾਂ ਨੂੰ ਕੱਟਣੀ ਹੀ ਪਵੇਗੀ। ਜੋ ਪਾਸਟਰ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਘੁੰਮ ਕੇ ਪ੍ਰਚਾਰ ਕਰਦਾ ਸੀ ਤੇ ਕਹਿੰਦਾ ਸੀ ਮੇਰਾ ਯਿਸੂ ਹੈ, ਮੈਨੂੰ ਪਰਮਾਤਮਾ ਦਾ ਬਲ ਬਖਸ਼ਿਆ ਹੋਇਆ ਕਿ ਮੈਂ ਲੋਕਾਂ ਦੇ ਦੁੱਖ ਦੂਰ ਕਰ ਸਕਦਾ, ਮੈਂ ਪਰਮਾਤਮਾ ਦੇ ਨਾਲ ਜੁੜਿਆ ਹੋਇਆ। ਪਰਮਾਤਮਾ ਦੇ ਨਾਮ ਤੇ ਕਿਸ ਤਰ੍ਹਾਂ ਉਸਨੇ ਕੁੜੀ ਦੇ ਨਾਲ ਗਲਤ ਕੀਤਾ। ਹੋਰ ਵੀ ਕਈ ਕੁੜੀਆਂ ਹੋਣਗੀਆਂ ਜੋ ਚੁੱਪ ਕਰ ਗਈਆਂ ਹੋਣਗੀਆਂ, ਪਰ ਫਿਰ ਵੀ ਕੁਝ ਹੀ ਲੋਕ ਹੁੰਦੇ ਨੇ ਜੋ ਆਪ ਦੇ ਲਈ ਲੜਦੇ ਨੇ ਤੇ ਆਪਣੇ ਲਈ ਇਨਸਾਫ ਦੀ ਮੰਗ ਕਰਦੇ ਨੇ, ਪਰ ਕੁਝ ਨੂੰ ਤਾਂ ਚੁੱਪ ਕਰਕੇ ਬਿਠਾ ਦਿੱਤਾ ਜਾਂਦਾ ਹੈ। ਤੇ ਬਹੁਤ ਸਾਰੀਆਂ ਅਜਿਹੀਆਂ ਕੁੜੀਆਂ ਨੇ ਜਿਨ੍ਹਾਂ ਦੇ ਨਾਲ ਗਲਤ ਵੀ ਹੋ ਰਿਹਾ, ਪਰ ਫਿਰ ਵੀ ਉਹ ਕਹਿ ਰਹੀਆਂ ਨੇ ਕਿ ਸਾਡੇ ਨਾਲ ਕੁਝ ਵੀ ਨਹੀਂ ਹੋਇਆ, ਕਿਉਂਕਿ ਕੁੜੀਆਂ ਨੂੰ ਹਮੇਸ਼ਾ ਹੀ ਕਿਹਾ ਜਾਂਦਾ ਹੈ ਕਿ ਤੁਹਾਨੂੰ ਚੁੱਪ ਹੀ ਰਹਿਣਾ ਚਾਹੀਦਾ ਹੈ। ਤੇ ਸਾਡਾ ਦੇਸ਼ ਹੈ ਜੋ ਮਰਦ ਦਾ ਪ੍ਰਧਾਨ ਮੰਨਿਆ ਗਿਆ, ਪਰ ਅਜਿਹੇ ਮਰਦ ਪ੍ਰਧਾਨ ਦੇਸ਼ ਦੇ ਵਿੱਚ ਜੋ ਕੁੜੀਆਂ ਦੇ ਨਾਲ ਗਲਤ ਹੋ ਰਿਹਾ, ਕੀ ਉਹ ਸਹੀ ਹੈ? ਇਸ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਕਿ ਪਾਸਟਰ ਬਲਜਿੰਦਰ ਨੂੰ ਸਜ਼ਾ ਜੋ ਮਿਲੀ ਹੈ ਉਹ ਸਹੀ ਹੈ ਜਾਂ ਗਲਤ ਹੈ, ਜਾਂ ਉਸ ਕੁੜੀ ਨੂੰ ਇਨਸਾਫ ਮਿਲਿਆ ਉਹ ਸਹੀ ਹੈ, ਜਾਂ ਉਸ ਜੱਜ ਦੀ ਆਪਾਂ ਕਹਿ ਸਕਦੇ ਹਾਂ ਬਹੁਤ ਜ਼ਿਆਦਾ ਸ਼ਲਾਘਾ ਕਰ ਸਕਦੇ ਹਾਂ ਕਿ ਕਿਸ ਤਰ੍ਹਾਂ ਉਸਨੇ ਇੱਕ ਕੁੜੀ ਨੂੰ ਇਨਸਾਫ ਦਿਵਾਇਆ ਤੇ ਇੱਕ ਮੁਜਰਿਮ ਨੂੰ ਸਜ਼ਾ ਵੀ ਕੀਤੀ ਹੈ ਜੋ ਕਿ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਆਪਣੀ ਰਾਏ ਵੀ ਜ਼ਰੂਰ ਦੱਸਿਓ ਕਿ ਪਰਮਾਤਮਾ ਦੇ ਨਾਮ ਤੇ ਕਿਸੇ ਨੂੰ ਲੁੱਟਣਾ, ਠੱਗਣਾ ਤੇ ਉਸ ਦੇ ਨਾਲ ਮਾੜਾ ਕਰਨਾ ਸਹੀ ਹੈ। ਇਸ ਦੇ ਬਾਰੇ ਵੀ ਆਪਣੇ ਵਿਚਾਰ ਜ਼ਰੂਰ ਦੱਸਿਓ ਤੇ ਅਜਿਹੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਤਦ ਤੱਕ ਲਈ ਧੰਨਵਾਦ, ਰੱਬ ਰਾਖਾ।